ਤੇ ਜਿੱਥੇ ਜਿੱਥੇ ਵੀ ਡਿਊਟੀਆਂ ਦੇ ਰਹੇ ਹੋ, ਆਪਾਂ ਬੜੀ ਚੌਕਸੀ ਦੇ ਨਾਲ ਇਹ ਡਿਊਟੀਆਂ ਨਿਭਾਉਣੀਆਂ ਵੀਰੋ, ਕਿਉਂਕਿ ਕੇਂਦਰ ਸਰਕਾਰ ਤੇ ਇੰਟੈਲੀਜੈਂਸੀਆਂ ਦੇ ਅੱਖਾਂ ਦੇ ਵਿੱਚ ਆਪਣਾ ਇਹ ਪਵਿੱਤਰ ਮੋਰਚਾ ਜਿਹੜਾ ਆਪਣੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਹਿੱਕ ਤੇ ਹੰਢਾ ਕੇ ਇਹ ਮੋਰਚੇ ਨੂੰ ਸਿਖਰਾਂ ਤੇ ਲੈ ਕੇ ਗਏ ਨੇ, ਇਹ ਮੋਰਚਾ ਉਹਨਾਂ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਵੀਰੋ। ਤੇ ਤੁਸੀਂ ਇਸ ਮੋਰਚੇ ਦੇ ਵਿੱਚ ਆਪਣੀਆਂ ਡਿਊਟੀਆਂ ਕਰਕੇ ਵੱਡਾ ਸਹਿਯੋਗ ਦੇ ਰਹੇ ਹੋ ਵੀਰੋ। ਇਹ ਵੱਡਾ ਸਹਿਯੋਗ ਆ ਜਿਹੜਾ ਤੁਹਾਡਾ, ਇਹ ਤੁਹਾਨੂੰ ਪਤਾ ਹੋਵੇਗਾ ਕਿ ਆਪਣਾ ਜਿਹੜਾ ਇੰਨੇ ਦਿਨ ਮੋਰਚਾ ਜਿਹੜਾ ਇੱਥੇ ਇੰਟੈਲੀਜੈਂਸੀਆਂ ਤੇ ਜਿਹੜੀਆਂ ਫੋਰਸਾਂ ਨੇ ਉਹਨਾਂ ਨੂੰ ਪਿੱਛੇ ਧੱਕਣ ਦੇ ਵਿੱਚ ਆਪਾਂ ਸਫਲ ਹੋਏ ਆ, ਤਾਂ ਸਿਰਫ ਤੇ ਸਿਰਫ ਤੁਹਾਡੇ ਨਾਕਿਆਂ ਦੇ ਉੱਤੇ ਚੌਕਸੀ ਦੇ ਕਰਕੇ ਹੋਏ ਆ। ਤੁਸੀਂ ਬੜੇ ਧੰਨਵਾਦੀ ਆ ਅਸੀਂ ਤੁਹਾਡੇ ਕਿ ਜਿਹੜੀਆਂ ਤੁਸੀਂ ਇੰਨੀਆਂ ਸਖਤੀ ਤੇ ਆਪਣੀਆਂ ਜਿਹੜੀਆਂ ਇੰਨੀ ਚੌਕਸੀ ਨਾਲ ਡਿਊਟੀਆਂ ਨਿਭਾ ਰਹੇ ਹੋ, ਇਹ ਬੜਾ ਜ਼ਰੂਰੀ ਆ ਆਪਣੇ ਮੋਰਚੇ ਲਈ। ਆਪਾਂ ਇਹ ਮੋਰਚਾ ਜਿਹੜਾ ਆਪਣਾ ਇਤਿਹਾਸਕ ਹੋ ਚੁੱਕਿਆ ਹੈ, ਆਪਾਂ ਇਸ ਮੋਰਚੇ ਦੇ ਵਿੱਚ ਆਪਣੀਆਂ ਡਿਊਟੀਆਂ ਨਿਭਾ ਕੇ ਆਪਣੇ ਆਪਣੇ ਨਾਮ ਆ ਜਿਹੜੇ ਉਹ ਇਤਿਹਾਸ ਦੇ ਪੰਨਿਆਂ ਦੇ ਵਿੱਚ ਦਰਜ ਕਰਾ ਚੁੱਕੇ ਆ ਵੀਰੋ। ਇਹ ਇਤਿਹਾਸਕ ਅੰਦੋਲਨ, ਜਿਹੜੇ ਜਿਹੜੇ ਵੀ ਵੀਰ ਇਸ ਇਤਿਹਾਸਕ ਅੰਦੋਲਨ ਦੇ ਵਿੱਚ ਆਪਾਂ ਡਿਊਟੀਆਂ ਨਿਭਾ ਰਹੇ ਆ, ਜਦੋਂ ਕਿਤੇ ਇਹ ਅੰਦੋਲਨ ਦੀਆਂ ਕਿਤਾਬਾਂ ਛਪਣਗੀਆਂ, ਆਪਣੇ ਬੱਚੇ ਜਾਂ ਆਪਣੇ ਪੋਤੇ ਜਾਂ ਪੜੋਤੇ ਇਹਨਾਂ ਨਾਵਾਂ ਨੂੰ ਪੜ੍ਹਨਗੇ ਆਪਣਿਆਂ ਨੂੰ ਜਾਂ ਇਸ ਅੰਦੋਲਨ ਨੂੰ ਪੜ੍ਹਨਗੇ, ਤਾਂ ਬੜੇ ਫਖਰ ਨਾਲ ਦੱਸਿਆ ਕਰਨਗੇ ਕਿ ਸਾਡੇ ਬਾਪੂ ਨੇ ਜਾਂ ਸਾਡੇ ਡੈਡੀ ਨੇ ਇਸ ਅੰਦੋਲਨ ਦੇ ਵਿੱਚ ਆਪਣੀਆਂ ਕੁਰਬਾਨੀਆਂ ਦਿੱਤੀਆਂ ਜਾਂ ਡਿਊਟੀਆਂ ਕੀਤੀਆਂ ਹੋਈਆਂ ਨੇ। ਇਸ ਕਰਕੇ ਆਪਣਾ ਜਿਹੜਾ ਉਹਨਾਂ ਅੱਖਾਂ 'ਚ ਫਖਰ ਜਾਂ ਆਪਣਾ ਮਾਣ ਆ ਜਿਹੜਾ ਉਹ ਵਧੇਗਾ। ਇਸ ਕਰਕੇ ਆਪਾਂ ਇਸ ਅੰਦੋਲਨ ਦੇ ਵਿੱਚ ਆਪਣਾ ਇੱਕ ਇਤਿਹਾਸਕ ਸਹਿਯੋਗ ਦੇ ਰਹੇ ਹਾਂ ਵੀਰੋ। ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਤੁਹਾਡੇ। ਤੁਸੀਂ ਬੜੇ ਚੌਕਸੀ ਨਾਲ ਡਿਊਟੀਆਂ ਕਰ ਰਹੇ ਹੋ। ਹਰ ਰੋਜ਼ ਦੀ ਤਰ੍ਹਾਂ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਕਿ ਤੁਸੀਂ ਕਿੰਨੀ ਚੌਕਸੀ ਨਾਲ ਡਿਊਟੀਆਂ ਨਿਭਾ ਰਹੇ ਹੋ। ਬੜੇ ਧੰਨਵਾਦੀ ਹਾਂ ਤੁਹਾਡੇ। ਇਹ ਜਿਹੜਾ ਅੰਦੋਲਨ ਹੈ, ਇਹ ਆਪਾਂ ਨੂੰ ਬੜਾ ਚੰਗੀ ਤਰ੍ਹਾਂ ਪਤਾ ਹੈ ਕਿ ਇਹ ਅੰਦੋਲਨ ਆਪਣੀਆਂ ਜਿਹੜੀਆਂ ਇਹ ਕੇਂਦਰ ਦੀਆਂ ਮਾੜੀਆਂ ਸਰਕਾਰਾਂ ਨੇ, ਇਹਨਾਂ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਹੈ ਕਿ ਇਹ ਅੰਦੋਲਨ ਹੈ ਜਿਹੜਾ ਇਹ ਕਦੋਂ ਤਾਰਪੀਡੋ ਕੀਤਾ ਜਾਵੇ। ਪਰ ਤੁਹਾਡੇ ਅਸੀਂ ਸਹਿਯੋਗੀ ਹਾਂ ਜਿਹੜੇ ਤੁਸੀਂ ਆਪਣੀਆਂ ਇਹਨਾਂ ਚੌਕਸੀ ਨਾਲ ਪਹਿਰੇ ਕਰਕੇ ਇਹਨਾਂ ਦੇ ਹਰੇਕ ਗੰਦੇ ਮਨਸੂਬੇ ਨੂੰ ਫੇਲ ਕਰ ਚੁੱਕੇ ਹੋ ਵੀਰੋ। ਤੁਸੀਂ ਬੜੇ ਬੜੇ ਧੰਨਵਾਦੀ ਹਾਂ ਤੁਹਾਡੇ। ਤੁਸੀਂ ਬੜੇ ਕਰਮਾਂ ਵਾਲੇ ਹੋ ਜਿਹੜੇ ਇਸ ਇਤਿਹਾਸਕ ਅੰਦੋਲਨ ਦੇ ਵਿੱਚ ਆਪਣੀਆਂ ਆਪਣੀਆਂ ਡਿਊਟੀਆਂ ਨਿਭਾ ਰਹੇ ਹੋ ਵੀਰੋ। ਤੇ ਤੁਹਾਨੂੰ ਯਾਦ ਹੈ ਕਿ ਇਹ ਮਹੀਨਾ ਜਿਹੜਾ, ਇਹ ਮਹੀਨਾ ਪੋਹ ਦਾ ਚੱਲ ਰਿਹਾ ਵੀਰੋ, ਤੇ ਇਹ ਤੁਹਾਨੂੰ ਵੀ ਪਤਾ ਹੈ ਤੇ ਇਹ ਆਪਾਂ ਨੂੰ ਵੀ ਪਤਾ ਹੈ ਕਿ ਇਹ ਆਪਣਾ ਜਿਹੜਾ ਮਹੀਨਾ ਹੈ, ਇਹ ਆਪਣੇ ਇਤਿਹਾਸ ਦੇ ਵਿੱਚ ਕੀ ਮਹੱਤਤਾ ਰੱਖਦਾ ਹੈ। ਇਸ ਕਰਕੇ ਆਪਾਂ ਨੂੰ ਪਿੱਛੇ ਜਾਈਏ ਤਾਂ ਆਪਾਂ ਨੂੰ ਪਤਾ ਲੱਗੇ ਕਿ ਉਹ ਸਮੇਂ ਵੀ ਮਹੀਨਾ ਪੋਹ ਦਾ ਸੀ ਤੇ ਉਹ ਸਮੇਂ ਵੀ ਟੱਕਰ ਆ ਜਿਹੜੀ ਉਹ ਜ਼ਾਲਮ ਹਕੂਮਤਾਂ ਨਾਲ ਸੀ, ਤੇ ਅੱਜ ਵੀ ਮਹੀਨਾ ਪੋਹ ਦਾ ਤੇ ਅੱਜ ਵੀ ਜਿਹੜੀ ਹਕੂਮਤ ਜ਼ਾਲਮਾਂ ਨਾਲ ਆਪਣੀ ਟੱਕਰ ਲੱਗੀ ਹੋਈ ਆ। ਤੇ ਇਸ ਦੇ ਵਿੱਚ ਤੁਸੀਂ ਆਪਣਾ ਬੜਾ ਵੱਡਾ ਸਹਿਯੋਗ ਦੇ ਰਹੇ ਹੋ। ਇੰਨੀ ਚੌਕਸੀ ਨਾਲ ਇੰਨੇ ਜਿਹੜੇ ਤੁਸੀਂ ਪਹਿਰੇ ਲਾ ਰੱਖੇ ਆ, ਇਹ ਬੜੀ ਚੌਕਸੀ ਨਾਲ ਨਿਭਾ ਰਹੇ ਹੋ। ਬੜੇ ਧੰਨਵਾਦੀ ਹਾਂ ਤੁਹਾਡੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।